ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਤੁਹਾਡੇ ਸਾਰਿਆਂ ਦਾ Riar Saab Vlogs ਸਵਾਗਤ ਕਰਦਾ ਹਾਂ। ਇਹ ਜਿਹੜੀ ਵੀਡੀਓ ਆਪਾਂ ਕਿਸੇ ਐਮੀਗ੍ਰੇਸ਼ਨ ਪਰਪਸ ਲਈ ਨਹੀਂ, ਬਲਕਿ ਇਹ ਅਠਾਰਾਂ ਪਲੱਸ ਵਾਲੇ ਹੀ ਦੇਖਣ। ਇਹ ਵੀਡੀਓ ਬਹੁਤ ਅਹਿਮ ਹੈ, ਜੋ ਕਿ ਦੱਸੇਗੀ Canada ਵਿੱਚ ਵਾਕਈ ਹੀ ਪੰਜਾਬੀ ਕੁੜੀਆਂ ਤੇ ਇਲਜ਼ਾਮ ਲਾਏ ਜਾਂਦੇ ਕਿ ਉਹ ਗਲਤ ਕੰਮ ਕਰਦੀਆਂ ਜਾਂ ਗਲਤ ਹਰਕਤਾਂ ਕਰਦੀਆਂ, ਕੱਪੜੇ ਪਾ ਕੇ ਕਹਿ ਲਓ ਇੱਕ ਤਰ੍ਹਾਂ ਸੜਕਾਂ 'ਤੇ ਖੜ੍ਹਦੀਆਂ ਅਤੇ ਬੰਦਿਆਂ ਨਾਲ ਜਾਂਦੀਆਂ। ਖਿਮਾ ਕਰਨੀ, ਮੈਂ ਇਹ ਸ਼ਬਦ ਵਰਤਣਾ ਨਹੀਂ ਚਾਹ ਰਿਹਾ ਸੀ, ਪਰ ਮੈਨੂੰ ਵਰਤਣੇ ਪੈ ਰਹੇ ਆ ਮਜਬੂਰਨ। ਅਤੇ ਇਹ ਬਹੁਤ ਸਾਰੇ ਯੂਟਿਊਬ ਬਲੌਗਰ, ਇੱਥੋਂ ਤੱਕ ਕਿ ਸੀਨੀਅਰ ਪੱਤਰਕਾਰ, ਪੱਤਰਕਾਰ ਤਾਂ ਚਲੋ ਲੋਕੀ ਬਣਾਉਂਦੇ ਨੇ, ਪਰ ਬੰਦੇ ਦੀ ਜਿਹੜੀ ਮੱਤ ਵਾ ਉਹ ਦੱਸਦੀ ਆ ਉਹਦੇ ਵਿਚਾਰਾਂ ਤੋਂ, ਉਹਦੇ ਬੋਲਣ ਤੋਂ ਉਹ ਕੀ ਬੋਲ ਰਿਹਾ। ਤੁਸੀਂ ਕਿਸੇ ਦੇ ਇੰਨੇ ਯੂਟਿਊਬਰ ਦੇ ਬੇਖਾਬੀਆਂ 'ਚ ਆ ਕੇ ਜਾਂ ਤੁਸੀਂ ਸਿਰਫ ਵਿਊ ਦੇ ਚੱਕਰ 'ਚ ਇਹੀ ਤੁਸੀਂ ਪ੍ਰਚਾਰ ਕਰ ਰਹੇ ਹੋ ਕਿ ਪੰਜਾਬੀ ਕੁੜੀਆਂ, ਬਈ ਮਾਫ ਕਰਨਾ ਮੇਰੇ ਸ਼ਬਦਾਂ ਨੂੰ, ਮੈਂ ਵਾਰ-ਵਾਰ ਕਹਿੰਦਾ ਕਿ ਧੰਦਾ ਕਰਦੀਆਂ। ਦੇਖੋ ਤੁਹਾਡੇ ਦਿਮਾਗ ਦੇ ਵਿੱਚ ਕੀ ਸੋਚ ਆਉਂਦੀ ਹੋਏਗੀ, ਕੀ ਪਿਕਚਰ ਬਣਦੀ ਹੋਏਗੀ, ਕਿਉਂਕਿ ਥ- ਕਿਸੇ ਨਾ ਕਿਸੇ ਦੀਆਂ ਧੀਆਂ ਭੈਣਾਂ ਰਿਸ਼ਤੇਦਾਰ ਚੋਂ ਕੁੜੀਆਂ ਕੋਈ ਨਾ ਕੋਈ ਜੇ ਕਹਿ ਦਈਏ ਅੱਜ ਦੀ ਤਰੀਕ 'ਚ ਕੈਨੇਡਾ ਹੈਗੀਆਂ। ਸੋ ਤੁਹਾਡਾ ਮਤਲਬ ਇਹ ਹੋ ਗਿਆ ਕਿ ਪੰਜਾਬੀ ਕੁੜੀਆਂ ਨੂੰ ਕਮੀ ਇਹ ਹੈ। ਜੇ ਕੋਈ ਸਹੀ ਵੀ ਆ ਤਾਂ ਦੂਜਾ ਬੰਦਾ ਉਹਦੇ ਬਾਰੇ ਕੀ ਨਜ਼ਰੀਆ ਰੱਖੇਗਾ, ਪੇਸ਼ ਕਰੇਗਾ। ਅਤੇ ਨਾਲ ਦੀ ਨਾਲ ਜਿਵੇਂ ਕਹਿੰਦੇ ਆਪਣੇ ਹੀ ਆਪਣਿਆਂ ਦੇ ਖੁਰ ਵੱਢਦੇ ਆ, ਸੋ ਸਾਡੇ ਵਾਕਈ ਆਪਣੇ ਲੱਤਾਂ ਵੱਢਦੇ ਆ। ਤੁਸੀਂ ਕੁੜੀਆਂ ਨੂੰ ਬਦਨਾਮ ਤਾਂ ਕਰਨਾ ਹੀ ਕਰਨਾ ਵਾ, ਨਾਲ ਦੀ ਨਾਲ ਤੁਸੀਂ ਆਪਣੀ ਇੱਕ ਸਮਾਜ 'ਤੇ, ਆਪਣੀ ਕਮਿਊਨਿਟੀ 'ਤੇ, ਪੰਜਾਬੀ 'ਤੇ ਦਾਗ ਲਾ ਰਹੇ ਹੋ ਬਹੁਤ ਵੱਡਾ, ਸਿਰਫ ਆਪਣੇ ਵਿਊ ਲੈਣ ਦੇ ਚੱਕਰ 'ਚ। ਤੁਹਾਨੂੰ ਕੀ ਲੱਗਦਾ ਕੁੜੀਆਂ ਜਿਹੜੀਆਂ ਜਾਂਦੀਆਂ ਉਹ ਇਹੀ ਕੰਮ ਕਰਦੀਆਂ? ਤੁਹਾਨੂੰ ਮੁੰਡਿਆਂ ਦਾ ਨਹੀਂ ਪਤਾ ਕੀ ਕਰਦੇ ਆ? ਉਹ ਨਸ਼ੇ ਕਰਦੇ ਆ, ਲੜਾਈਆਂ ਕਰਦੇ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਹੋਇਆ ਕਿ ਸਾਰੇ ਮੁੰਡੇ ਜਿਹੜੇ ਕਰਦੇ ਉਹੀ ਕਰਦੇ ਆ। ਸੋ ਜੇ ਹੁਣ ਆਪਾਂ ਗੱਲ ਕਰੀਏ ਕੈਨੇਡਾ ਨੂੰ ਛੱਡ ਕੇ ਨਿਊਜ਼ੀਲੈਂਡ, ਆਸਟ੍ਰੇਲੀਆ, ਯੂਕੇ, ਕਿਹੜਾ ਮੁਲਕ ਆ ਤੁਸੀਂ ਦੱਸੋ ਵੀ ਅਖਬਾਰ ਤੁਸੀਂ ਵੀਕਐਂਡ ਦੀ ਅਖਬਾਰ ਚੁੱਕ ਕੇ ਦੇਖ ਲਓ, ਇਸ਼ਤਿਹਾਰ ਕਿਹੜਾ ਨਹੀਂ ਆਉਂਦਾ। ਇਸ਼ਤਿਹਾਰ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਹੁੰਦਾ ਇੰਡੀਅਨ ਗਰਲਸ, ਤੁਸੀਂ ਚੁੱਕ ਕੇ ਆਪ ਦੇਖ ਲਓ। ਪਰ ਤੁਹਾਡਾ ਕੀ ਮਤਲਬ ਹੋਇਆ ਕਿ ਇਹ ਸਾਰੀਆਂ ਮਤਲਬ ਕੁੜੀਆਂ ਇਹੀ ਕੰਮ ਕਰਦੀਆਂ ਵਾ? ਇਹਦੇ ਜਿਹੜੇ ਮੈਨੂੰ ਲੱਗਦੇ ਕਾਰਨ, ਇੱਕ ਤਾਂ ਉਹ ਆ ਜਿਹੜੀ ਸ਼ੌਂਕੀਆ ਤੌਰ 'ਤੇ ਕਰਦੀ ਆ, ਜਿਹਨੂੰ ਇਹਦਾ ਚਸਕਾ ਪੈ ਗਿਆ ਵਾ। ਦੂਸਰਾ, ਖਿਮਾ ਕਰਨੀ ਮੇਰੇ ਸ਼ਬਦਾਂ ਦੀ, ਮੈਂ ਵਾਰ-ਵਾਰ ਕਹਿੰਦਾ ਮੇਰੀਆਂ ਜਿਹੜੀਆਂ ਭੈਣਾਂ ਵਾ ਉਹ ਖਾਸ ਕਰਕੇ ਮੈਨੂੰ ਖਿਮਾ ਕਰਨ, ਪਰ ਮੈਂ ਬੜਾ ਦੁੱਖ ਲੱਗਾ ਮੈਨੂੰ ਸੁਣ ਕੇ ਕਿ ਹਾਂ ਸਾਡੀਆਂ ਪੰਜਾਬੀਆਂ ਧੀਆਂ ਭੈਣਾਂ ਨੂੰ ਕਿਵੇਂ ਬਦਨਾਮ ਕੀਤਾ ਜਾਂਦਾ ਯੂਟਿਊਬ ਬਲੌਗਰ ਵੱਲੋਂ, ਚੁੱਕ ਕੇ ਬਣਾ ਦਿੰਦੇ ਆ ਵੀ ਦੇਖੋ Canada 'ਚ ਆਹ ਕੀ ਹਾਲ ਆ ਕੁੜੀਆਂ ਦਾ। ਵੀ ਕੁੜੀਆਂ ਦਾ ਕੀ ਹਾਲ ਹੈ ਕਿ ਸਾਰੀਆਂ ਸੜਕਾਂ 'ਤੇ ਖੜ੍ਹੀਆਂ ਵਾ।
ਤੁਸੀਂ ਕਦੇ ਦੇਖਿਆ ਵੀ ਪੰਜਾਬ ਦੀਆਂ ਧੀਆਂ ਨੇ ਆਪਣੇ ਜਿਹੜੇ ਮਾਪੇ ਵੀ ਪਿੱਛੇ ਤਾਰੇ ਆ, ਚਾਹੇ ਉਹ ਪਿਛੋਕੜ ਤੋਂ ਕਿਵੇਂ ਤੰਗ ਸੀ, ਪਰੇਸ਼ਾਨ ਸੀ, ਉਹਨਾਂ ਨੇ ਆਪਣੀ ਮਿਹਨਤ ਤੇ ਜੋਬ ਤੇ ਦੋ ਦੋ, ਮੈਂ ਇਹੋ ਜਿਹੀਆਂ ਵੀ ਕੁੜੀਆਂ ਜਾਣਦਾ ਜਿਹੜੀਆਂ ਡਬਲ ਡਬਲ ਸ਼ਿਫਟ ਕਰਦੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਕੰਮ ਕਰਦੀਆਂ। ਅਤੇ ਜਿਹੜੀਆਂ ਮੇਰੇ ਕਈ ਸਟੂਡੈਂਟ ਵੀ ਇਹੋ ਰਹਿ ਚੁੱਕੇ ਆ ਕਿ ਜਿਹੜੇ ਪਹਿਲਾਂ ਕੁੱਖ ਵੀ ਨਹੀਂ ਸੀ ਅਤੇ ਅੱਜ ਉਹ ਵਧੀਆ ਘਰਾਂ ਵਾਲੇ ਕਾਰਾਂ ਵਾਲੇ ਹੋ ਗਏ। ਤੋ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨਾਂ ਨੇ ਗਲਤ ਕੰਮ ਕਰਕੇ ਬਣਾਏ ਆ। ਸੋ ਇਹ ਬਲੌਗਰਾਂ ਨੂੰ ਵੀ ਮੇਰੀ ਚੇਤਾਵਨੀ ਆ ਅਤੇ ਜਿਹੜੇ ਇਹੋ ਜਿਹੇ ਪੱਤਰਕਾਰ ਵਾ, ਆਪਣੇ ਆਪ ਨੂੰ ਬਹੁਤ ਸਿਆਣੇ ਬਣਦੇ ਆ, ਅਤੇ ਉਹਨਾਂ ਨੂੰ ਵੀ ਆ ਕਿ ਭਾਈ ਥੋੜ੍ਹਾ ਪਰਹੇਜ਼ ਕਰੋ ਵਿਊ ਦੇ ਚੱਕਰ 'ਚ, ਜਾਂ ਆਪਣੀ ਕਮਿਊਨਿਟੀ 'ਤੇ ਤੁਸੀਂ ਦਾਗ ਵੀ ਲਾ ਰਹੇ। ਕਮਿਊਨਿਟੀਆਂ ਇਹ ਨਹੀਂ ਹੈ ਕਿ ਹਾਂ ਕਿ ਇੱਕ ਜਿਵੇਂ ਮੈਂ ਕਿਹਾ ਕਿ ਕੋਈ ਨੂੰ ਚਸਕਾ ਹੋ ਸਕਦਾ, ਠੀਕ ਹੈ, ਉਹ ਕੋਈ ਵੀ ਉਹਦਾ ਕਾਰਨ ਹੋ ਸਕਦਾ ਵੀ ਹਾਂ ਘਰਦਿਆਂ ਵੱਲੋਂ ਜਿਹੜੀ ਤਰ੍ਹਾਂ ਜਿਹੜੀ ਆ ਪਰਵਰਿਸ਼ ਨਾ ਕੀਤੀ ਹੋਣ ਕਰਕੇ ਬੱਚਾ ਗਲਤ ਰਾਹ 'ਤੇ ਚੱਲ ਗਿਆ। ਦੂਸਰੀਆਂ ਉਹ ਜਿਹੜੀ ਮਜਬੂਰੀ ਜਿਨ੍ਹਾਂ ਦੇ ਘਰਦਿਆਂ ਨੇ ਡੰਡਾ ਚਾੜ੍ਹਿਆ ਹੁੰਦਾ ਵੀ ਹਾਂ ਸਾਨੂੰ ਡਾਲਰ ਭੇਜ, ਕੋਠੀ ਖੜ੍ਹੀ ਕਰਨੀ ਅਸੀਂ ਤਿੰਨ ਮੰਜ਼ਲੀ, ਰਿਸ਼ਤੇਦਾਰ ਤਾਅਨੇ ਮਾਰਦੇ ਆ, ਜਾਂ ਜਿਹਨੂੰ ਪਤਾ ਕਿ ਪਿੱਛੋਂ ਪੈਸੇ ਨਹੀਂ ਆਉਣੇ, ਮਜਬੂਰੀ ਨੂੰ ਕਰਦੀਆਂ। ਇੱਕ ਦੋ ਕੁੜੀਆਂ ਤਾਂ ਹੋ ਸਕਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਹਾਂ ਤੁਸੀਂ ਅਠਾਨਵੇਂ ਨੂੰ ਵੀ ਹੀ ਗਲਤ ਠਹਿਰਾ ਦਿਓ। ਸੋ ਮੈਂ ਸੋਚਿਆ ਕਿ ਇਹ ਵੀਡੀਓ ਬਣਾ ਕੇ ਆਪਣੀਆਂ ਧੀਆਂ ਭੈਣਾਂ ਦੇ ਨਾਲ ਖੜ੍ਹੇ ਹੋਈਏ, ਇੰਸਟੈਡ ਆਫ ਕਿ ਉਹਨਾਂ ਦਾ ਆਪਾਂ ਆਪਣੀ ਕਮਿਊਨਿਟੀ ਦਾ ਜਲੂਸ ਕੱਢਦੇ ਹਾਂ। ਅਤੇ ਤੁਸੀਂ ਉਹ ਨਹੀਂ ਦੇਖਿਆ ਜਿਹੜੇ ਸਾਡੇ ਬਜ਼ੁਰਗ ਆ ਜਾਂ ਜਿਹੜੇ ਚਸਕੇ ਦੇ ਚੱਕਰ 'ਚ, ਜਾਂ ਉਹ ਮੁੰਡੇ ਆ ਜਿਹੜੇ ਉਹ ਜਿਹੜੀ ਵੀ ਚਾਹੇ ਮਜਬੂਰੀ ਨੂੰ ਜਾਂ ਕਿਸੇ ਵੀ ਕਾਰਨ ਕਰਕੇ ਉਹ ਕੰਮ ਕਰ ਰਹੀ ਆ, ਅਤੇ ਉਹਦੇ ਕੋਲ ਜਾਂਦੇ ਨੇ ਵੀ ਹਾਂ ਬਈ ਅਸੀਂ ਅੱਜ ਫਲਾਨੀ ਪੰਜਾਬੀ ਕੁੜੀ ਲਿਆਂਦੀ ਆ। ਕਿਸੇ ਵੀ ਤੁਸੀਂ ਦੇਖ ਲਓ, ਤੁਸੀਂ ਚੰਡੀਗੜ੍ਹ ਦਾ ਹਾਲ ਦੇਖ ਲਓ, ਕੁਰਾਲੀ ਖਰੜ ਅੱਗੇ ਅਲੱਗ ਸੀ, ਉਹਨੂੰ ਗ੍ਰੇਟਰ ਮੋਹਾਲੀ 'ਚ ਲੈ ਲਿਆ। ਉੱਤੋਂ ਤੁਸੀਂ ਦੇਖੋ ਮਾਲਵੇ ਤੋਂ ਗਰੀਬ ਘਰ ਦੀਆਂ ਕੁੜੀਆਂ ਮਜਬੂਰੀ ਬਸ ਇਹ ਕੰਮ ਕਰਦੀਆਂ ਵਾ। ਅਤੇ ਚੰਡੀਗੜ੍ਹ ਨਾਈਟ ਨਾਈਟ ਲਾਈਫ ਤੁਸੀਂ ਦੇਖ ਲਓ, ਤਾਂ ਉਹ ਤਾਂ ਕਰਦੀਆਂ ਵਾ ਕਿਸੇ ਨਾ ਕਿਸੇ ਕਾਰਨ ਕਰਕੇ। ਤੁਸੀਂ ਕੈਨੇਡਾ ਦੀ ਗੱਲ ਨਾ ਕਰੋ ਨਾ, ਸਾਰੇ ਪਾਸੇ ਇਹ ਕੰਮ ਚੱਲਦਾ, ਪਰ ਇਹ ਨਹੀਂ ਕਿ ਤੁਸੀਂ ਸਾਰਿਆਂ ਨੂੰ ਇੱਕੋ ਰਸਤੇ ਬੰਨ੍ਹ ਲਓ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਵੀ ਤੁਸੀਂ ਵਿਊ ਲੈਣ ਦੇ ਚੱਕਰ 'ਚ ਇਹੋ ਜਿਹੀਆਂ ਵੀਡੀਓ ਨਾ ਪਾਓ ਜੋ ਕਿ ਧੱਬਾ ਲੱਗੇ, ਕਿਉਂਕਿ ਕੱਲ੍ਹ ਨੂੰ ਕਿਸੇ ਨਾ ਕਿਸੇ ਧੀ ਭੈਣ ਤੁਹਾਡੇ ਘਰੋਂ ਵੀ, ਤੁਹਾਡੇ ਰਿਸ਼ਤੇਦਾਰੀ 'ਚੋਂ ਵੀ ਉੱਥੇ ਹੈ, ਤਾਂ ਉਸ 'ਤੇ ਤੁਸੀਂ ਸਰਾਸਰ ਸੋਚ ਗਲਤ ਕ੍ਰੀਏਟ ਕਰ ਰਹੇ ਹੋ ਸਮਾਜ ਦੀ ਕਿ ਹਾਂ ਵੀ ਪੰਜਾਬੀ ਕੁੜੀਆਂ ਹੁੰਦੀਆਂ ਇਹੋ ਜਿਹੀਆਂ। ਇਹੋ ਜਿਹੇ ਯੂਟਿਊਬਰਾਂ ਤੋਂ ਬਚੋ। ਮੇਰੇ ਹਿਸਾਬ ਨਾਲ ਇਹੋ ਜਿਹਿਆਂ ਨੂੰ ਬਲੌਕ ਕਰ ਦੇਣਾ ਚਾਹੀਦਾ ਅਤੇ ਪੱਤਰਕਾਰਾਂ ਨੂੰ ਫੋਲੋ ਨਹੀਂ ਕਰਨਾ ਚਾਹੀਦਾ। ਸੋ ਸਾਡੇ ਲੋਕਾਂ ਦਾ ਉੱਧਰ ਦਾ ਕਮੈਂਟ ਬੜੇ ਕਰਦੇ ਆ, ਲੱਤਾਂ ਘੜੀਸਦੇ ਸਾਡੇ ਵਰਗੇ ਦੀਆਂ, ਤਾਂ ਇਹੋ ਜਿਹਿਆਂ ਨੂੰ ਵੀ ਲਾਹਨਤਾਂ ਪਾਇਆ ਕਰੋ ਕਮੈਂਟਾਂ ਵਿੱਚ ਜਾਂ ਬਲੌਕ ਕਰਿਆ ਕਰੋ, ਰਿਪੋਰਟ ਕਰਿਆ ਕਰੋ, ਤਾਂ ਕਿ ਇਹੋ ਜਿਹੀਆਂ ਵੀਡੀਓ ਜਿਹੜੀ ਆ ਫਰੀਜ਼ ਹੋ ਸਕਣ। ਸੋ ਇਹ ਕਹਿੰਦਾ ਹੋਇਆ ਮੈਂ ਸ਼ਮਾ ਜਾਚਕ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।